बज गए सवेर के 10:30 और यहाँ टीम बैठी हो, कर रहा है कलर अपने। और रूप क्या कर रही?
काम।
स्कूल का?
काम।
हाँ, यो बनी सुनो, इधर रख लेना। ले, इस तरह देख कर कर ले।
सही है।
इसके बाद, हाँ ठीक है, ये देखो फ्रेंड्स, इसने ये बनाया है, अच्छा बनाया है। और यहाँ पे कलर को इकट्ठे कर दियो बाद में करके। तन्ने भी बनाया होता। बहुत अच्छा। फ्रेंड्स, इसने भी देखो कितना अच्छा बनाया है। और यो बन्ने तो बहुत अच्छा बनाया है, इसने भी बहुत अच्छा बनाया है। अब कम कर ले, चल, बहुत अच्छा बनाया। हाँ, बोल।
क्या कोई किसी में रेड है, कभी किसी में कुछ है नहीं जेड़ा करना, क्या करूं फिर, किसी में लेना पड़ेगा।
कोई ना, ले ले, बाद में इकट्ठे कर दी कलर। और फ्रेंड्स, इधर मच्छियाँ और मम्मा कर रहे काम, कपड़े धो रहे मम्मा फ्रेंड्स।
ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਲੋ ਜੀ, ਟਾਈਮ ਹੋ ਚੁੱਕਿਆ ਇਸ ਵਕਤ 11:45 ਵਜੇ ਔਰ ਮੇਰਾ ਕੰਮ ਹੁਣ ਫਿਨਿਸ਼ ਹੋਇਆ 11:45 ਵਜੇ, ਕਿਉਂਕਿ ਤੁਹਾਨੂੰ ਪਤਾ ਹੀ ਆ, ਭਵਜੋਤ ਕੀ ਬੂਜੀ ਵੀ ਆਈ ਵੀ ਆ, ਬੱਚੇ ਵੀ ਆਏ ਵੇ ਆ, ਛੁੱਟੀਆਂ ਹੋਈ ਵੀ ਆ। ਔਰ ਤੁਸੀਂ ਲਾਸਟ ਕੇ ਵਿੱਚ ਕਲਿੱਪਸ ਦੇਖਿਓ, ਜੋ ਕਿ ਮੈਂ ਵੀਡੀਓ ਪਾਵਾਂਗੀ। ਬੱਚੇ ਮਸਤੀ ਕਰ ਰਹੇ ਆ, ਇੰਜੋਏ ਕਰ ਰਹੇ ਆ, ਹਨਾ? ਤੇ ਰੁਪੈਂਜਲ ਲੱਗੀ ਵੀ ਆ ਸਕੂਲ ਦਾ ਕੰਮ ਕਰਨ। हाय रुपेंजल, हो गया आपका काम?
होने वाला है।
होने वाला है, रुपेंजल का काम होने वाला है। और भवजोत ਕਰ ਰਹੀ ਹੈ ਆਪਣੇ ਵੀਰੇ ਨਾਲ ਕੰਮ, ਕਿਉਂਕਿ ਭਵਜੋਤ ਨੇ ਅਸਾਈਨਮੈਂਟ ਬਣਵਾਣੇ ਆ। ਤਾਂ ਭਵਜੋਤ ਨੇ ਵੀਰੇ ਨੂੰ ਕਿਹਾ ਕਿ ਮੇਰੇ ਨਾਲ ਕੰਮ ਕਰਵਾ ਦੇ। ਹਨੀ ਆਇਆ ਹੋਇਆ ਸਾਡੇ ਕੋਲ, ਤੁਸੀਂ ਤਾਂ ਜਾਣਦੇ ਆ ਪਹਿਲਾਂ ਵੀ ਹਨੀ ਨੂੰ, ਇੱਕ ਦੋ ਵਾਰ ਵੀਡੀਓ 'ਚ ਦੇਖਿਆ ਤੁਸੀਂ। और ये भवजोत है, ये अपना काम कर रहे हैं, अभी बच्चे बैठे स्कूल का। हाँ बेटा, हाँ जी।
मम्मा जी। FIF।
FOUR four, SI four ਪਾ ਕੇ ਪਿੱਛੇ टीन लग जाएगा। ऐसा फाइव, फिफ आएगा, FIF, फिफ।
F।
हाँ, IF।
I F।
F। फिफ ਪਾ ਕੇ टीन।
T।
15।
T double.
हाँ, क्या हुआ? वो काम कर रहे हैं सभी, आना है। तो ये इसकी लड़ाई पड़ रही है इस लड़के के साथ, क्योंकि हमारे घर में भी पड़ती है दीदियों की। क्या हुआ, आप रो क्यों रहे हो? ये बंदा रो रहा है, क्यों लड़ाई ਪਈ इसकी? इसके भैया के साथ लड़ाई पड़ गई, क्योंकि छुट्टियां छुट्टियां ਤੁਹਾਨੂੰ ਪਤਾ ਹੀ ਆ, ਬੱਚਿਆਂ ਕੇ ਸਿੰਗ ਨਿਕਲੇ ਹੋਏ ਆ ਬਹੁਤ ਜ਼ਿਆਦਾ ਛੁੱਟੀਆਂ ਕੇ ਵਿੱਚ। और कर बेटा कर, एक लाइन रह गई आपकी। हाँ हाँ, बस चुपचाप ਚਲਾਈ ਜਾ, ਦੇਖੀ ਜਾ, ਕੁਛ ਨਹੀਂ ਕਹਿੰਦਾ ਉਹ, ਚੁੱਪਚਾਪ ਚਲਾਏਗਾ ਬੈਠਾ ਨਾ। ਚਲਾ ਲੈ, ਚਲਾ ਲੈ, ਚਲਾ ਲੈ ਬੈਠ ਕੇ।
तो ये ਚਲਾ ਰਿਹਾ ਹੈ ਬੈਠ ਕੇ। ਔਰ ਤੁਹਾਨੂੰ ਪਤਾ ਹੀ ਹੈ, ਛੁੱਟੀਆਂ ਹੋਈ ਵੀ ਆ ਹਨਾ, ਬੱਚਿਆਂ ਦੀ ਲੜਾਈ ਵੀ ਚੱਲ ਰਹੀ ਹੈ, ਪਿਆਰ ਵੀ ਹੈ ਔਰ ਬਹੁਤ ਜ਼ਿਆਦਾ ਤਕਰਾਰ ਵੀ ਹੈ। ਕਿਸੇ ਨੂੰ ਕੁਝ ਕਹਿ ਦਿਆ, ਕਿਸੇ ਨੂੰ ਕੁਝ ਕਹਿ ਦਿਆ, ਫਿਰ ਬੱਚੇ ਰੋਣ ਲੱਗ ਜਾਂਦੇ ਆ। ਤੇ ਫਾਈਨਲੀ ਪਾਣੀ ਬੰਦ ਕਰਤਾ ਮੈਂ, ਪਾਣੀ ਚੱਲ ਰਿਹਾ ਆਪਣੇ ਆਪ। ਔਰ ਤੁਸੀਂ ਮੇਰੇ ਲਾਸਟ ਦੇ ਵਿੱਚ ਵਲੌਗ 'ਚ ਦੇਖਿਓ ਜੋ ਬੱਚਿਆਂ ਨੇ ਮਸਤੀ ਮਾਰੀ ਹੈ। ਔਰ ਫਿਲਹਾਲ ਮੈਂ ਜਸਟ ਹੁਣੀ ਫ੍ਰੀ ਹੋਈ ਹਾਂ 11:45 ਵਜੇ। ਤੁਹਾਨੂੰ ਪਤਾ ਹੀ ਹੈ, ਛੁੱਟੀਆਂ ਹੋਈ ਵੀਆਂ, ਬੱਚਿਆਂ ਦਾ ਰੋਟੀ ਖਾਣ ਦਾ ਟਾਈਮ ਕੋਈ ਵੀ ਫਿਕਸ ਨਹੀਂ ਹੈਗਾ, ਇਸ ਕਰਕੇ ਲੇਟ ਹੋ ਜਾਂਦੀ ਹੈ, ਮੇਰੇ ਵਲੌਗ ਵੀ ਲੇਟ ਹੋ ਜਾਂਦੇ ਆ। ਤੇ ਬਾਕੀ ਮੈਂ ਦਰਵਾਜ਼ਾ ਬੰਦ ਕਰਦਾ ਹਨਾ, ਖੁੱਲਾ ਪਿਆ, ਭੁੱਲ ਗਈ ਲਾਣਾ। ਉਹ ਦੇਖੋ ਸਾਹਮਣੇ ਕੋਈ ਨਾ ਕੋਈ ਹਨਾ, ਅਸੀਂ ਅੰਦਰ ਵੜ ਜਾਂਦੇ ਆ, ਕੋਈ ਪਤਾ ਨਹੀਂ ਲੱਗਦਾ। ਐਕਟਿਵਾ ਵੀ ਖੜੀ ਆ। ਜਸਟ ਆਪਾਂ ਦਰਵਾਜ਼ਾ ਲਾਉਂਦੇ ਆ ਪਹਿਲਾਂ। ਵੀ ਹੋ ਗਏ हैं।
रात में देखूंगा।
रात में 47 आए। तो कर लो ना बेटा ड्राइंग, ये दोनों ड्राइंग की रूपेंजल हैं तो।
दूसरी बुक में मैं
दूसरी में उन्नू दे दे, चलो दोनों बनाओ ले।
मैंने तो पेड़ बनाया।
देखी, खाली है इसमें पेड़।
रूप।
ਆਹ ਦੇ ਕਿੰਨੇ ਪਏ ਖਾਲੀ।
फोन में। हाँ, फोन में से बता देख के बनाया।
ਪਲੇਨ ਪੇਜ ਪਰ ਕਰ, ਪਲੇਨ ਪਰ ਅੱਛੀ ਬਣਾ ਕੇ। ਖਤਮ ਹੋ ਗਏ ਸਾਰੇ ਪਲੇਨ ਐਸੇ ਹੁਣ। ਇੱਧਰ ਆਹ ਦੇ ਪਲੇਨ ਕਿੰਨੇ ਆ? ਉਹ ਯੋਵਨ, ਆ ਦੇਖ, ਹੈ ਹੀ ਹੈ, ਆ ਦੇਖ ਪਲੇਨ ਵਾਲੇ ਵਾ। ਲੈ ਰੂਪੈਂਜਲ ਕਰ, ਤੂੰ ਵੀ ਕਰ ਲੈ।
ड्राइंग
लो जी, ये आ गया योवन। ये ना लड़का, मैं तो सो गई थी, पढ़ के सो गई थी मैं। जस्ट मैं गई थी सो, सो के देखो कंबल रखा हुआ मैं सामने, एसी चल रहा, बाहर इन्नी इन्नी गर्मी है ना बहुत ज़्यादा, और मैं बैठी अंदर, मेरे पास कंबल भी है। और ਬੱਚੇ ਦੇਖੋ, ਇੱਕ ਵਾਰ ਜਾ ਕੇ ਵੀ ਰੋਟੀ ਪਾਣੀ ਖਾ ਕੇ ਵੀ ਦੁਬਾਰਾ ਆ ਗਏ, ਪਰ ਮੈਂ ਹੁਣ ਉੱਠੀ ਆ। ਬੱਚੇ ਖੇਲ ਰਹੇ ਆ ਫਿਲਹਾਲ, ਇਹਨਾਂ ਨੂੰ ਪੇਜ ਪੂਜ ਜੇ ਡਰਾਇੰਗ ਕਲਰ ਦੇ ਹੋਏ ਆ, ਬੈਠੇ ਆਪਣੇ ਕਲਰ ਕਰ ਰਹੇ ਆ। ਤੇ ਚਲੋ ਜੀ, ਆਪਾਂ ਕਰਦੇ ਆ ਵਲੌਗ the and. ਤੇ ਤੁਸੀਂ ਦੇਖਿਓ ਹੁਣ, ਕਿਉਂਕਿ ਜੋ ਮਸਤੀ ਮਾਰੀ ਬੱਚਿਆਂ ਨੇ ਔਰ ਜੋ ਬੱਚਿਆਂ ਕੀ ਭੂਆ ਨੇ ਮਸਤੀ ਮਾਰੀ, ਤੁਸੀਂ ਹੁਣ ਐਂਡ 'ਚ ਦੇਖੋ ਹਨਾ। ਤੇ ਮੈਂ ਤਾਂ ਅੱਜ ਰੈਸਟ ਹੋਇਆ ਬਹੁਤ ਜ਼ਿਆਦਾ, ਕਿਉਂਕਿ ਮੈਂ ਅੱਜ ਮੇਰਾ ਕੰਮ ਥੋੜਾ ਜਿਹਾ ਜਲਦੀ ਨਿਬੜ ਗਿਆ ਥਾ, ਇਸ ਕਰਕੇ ਮੈਂ ਪੈ ਗਈ ਥੀ।
तू उसकी टीम में या मेरी?
ਇਹ ਵੀਰੇ ਕੀ ਟੀਮ। ਜੋਤ ਨੂੰ ਕੋਈ ਵੀ ਫਰਕ ਨਹੀਂ ਪੈਂਦਾ ਕਿਸੇ ਕੀ ਟੀਮ ਕਾ, ਜੋਤ ਆਜ਼ਾਦ ਹੈ।
ਕੋਈ ਬਾਤ ਨਹੀਂ।
ਰੁਪੈਂਜਲ ਨੂੰ।
ਮੈਂ ਵੀਰੇ ਦੀ ਟੀਮ।
ਹਾਂ।
मैं हूँ ਵੀਰੇ की टीਮ।
ਹਾਂ, ਵੀਰੇ ਕੀ ਟੀਮ।
कोई ना, मैं अकेला कोई नहीं।
ਲੈ।
ਸਰ ਜੇਗਾ।
ਸੋ ਰਹੀ ਹੈ ਤੇਰੀ ਮੰਮਾ, ਫ੍ਰੀ ਹੈ ਅਬ तो।
ਚਾਰਜ ਹੋਗਾ, ਚਾਰਜ। ਮੈਂ ਤਾਂ ਮਾਰਨਾ।
ਈਵਨਿੰਗ ਇੰਜੋਏ ਹੋ ਰਹੀ ਹੈ ਬੱਚਾ ਪਾਰਟੀ ਦੀ। ਤੇ ਮੈਂ ਗਿਆ ਵਾ ਸੀਗਾ ਬਰਵਾਲੇ ਤੇ ਜੋਤ, ਉਹ ਜੋਤ, ਇੱਕ ਜੋਤ ਜੋਤ ਕੀ ਡਿਮਾਂਡ।
ਰੁਪੈਂਜਲ ਨੂੰ ਕਹਿ ਰਹੀ ਚਾਰੇ ਬੱਚੇ ਪਾਰਟੀ ਕਰ ਰਹੇ हैं।
ਜੋਤ ਕੀ ਡਿਮਾਂਡ, ਇੱਕ ਇਸ ਬੰਦੇ ਕੀ ਡਿਮਾਂਡ, ਤੇ ਕਹਿ ਰਹੇ ਉਹ ਖਾਣਾ ਆਪਾਂ ਫ੍ਰੈਂਚ ਫਰਾਈਜ਼। ਤਾਂ ਰੂਪ ਕਹੀ ਜਾ ਟੇਸਟੀ ਆ, ਕਹੀ ਜੇ?
योवन कैसे हैं?
अच्छे।
हाँ।
अच्छे हैं कि टेस्टी हैं?
ਵੀਰੇ ਕਿਆ ਬਣਾਇਆ?
क्या अपना बना रहे थे कुछ? क्या बना रहे थे?
ਕੋਈ ਨਵੀਂ ਡਿਸ਼ ਹੈ ਜੋ ਤੁਹਾਨੂੰ ਦੱਸ ਦੇ, ਬਣਾ ਕੇ ਦੇਖੇਗੀ।
ਚੌਲਾਂ ਕੀ? हाँ।
ਆਟੇ ਕੀ ਪਤਾ ਨਹੀਂ ਕਿਆ ਚੀਜ਼, ਨਵੀਂ ਡਿਸ਼ ਹੋਣੀ ਕੋਈ।
ਲੋ ਜੀ, ਇੱਧਰ ਸਟਾਪ ਕਰ ਦਿਆ ਇਹਨਾਂ ਨੇ ਆਪਣਾ ਟੀਵੀ। ਔਰ ਗਰਮੀ ਫੁੱਲ ਇੰਜੋਏ ਆ, ਨਾਨਕਿਆਂ ਮਾ ਪੂਰਾ ਇੰਜੋਏ ਕਰ ਰਹੇ ਆ। ਦੇਖ, ਹਟਦੇ ਨਹੀਂ ਆ ਬੰਦੇ। ਇਹ ਬੰਦਾ ਖਰਾਬ ਆ ਉਹ ਵਾਲਾ, ਇਹ
आधा तोड़ के खा गए।
ਜੋ ਜ਼ਿਆਦਾ ਸ਼ਰਾਰਤੀ ਆ ਰੂਪ ਆ। ਲੋ ਜੀ, ਬੜੇ ਔਖੇ ਔਖੇ ਸਾਹ ਲੈ ਰਿਹਾ ਬੰਦਾ ਹਮਾਰਾ।
ਸਾਹ ਔਖੇ ਆ ਰਹੇ हैं।
ਇੱਧਰ ਇਹ ਵੀ, ਇਹ ਬੰਦਾ ਵੀ ਇਹੋ ਜਿਹਾ ਹੀ ਹੈ।
ਬੰਦਾ ਖਾ ਰਿਹਾ, ਇਹ ਵੀ ਬੰਦਾ ਐਸਾ ਹੀ ਹੈ। इसमें भी औखे ਸਾਹ ਆ ਰਹੇ। वो ਸਾਹ ਰੁਕ ਗਏ इसके तो।
ਹਨੀ ਖਾ ਕੇ ਚਲੇ ਗਿਆ, ਹਨੀ ਫਸਟ ਆਇਆ। ਮਿਰਚਾਂ ਵਾਲੀ ਖਾਈ ਤਨੇ।
जो भी ਸਾਰਾ
ਇੱਧਰ ਵੀ ਦੇ ਦਿਓ ਯਾਰ ਰਜਿੰਦਰ ਨੂੰ।
ਸਾਰਾ ਸਮਾਨ ਮੈਂ ਨਹੀਂ ਲੈਣਾ ਨਾ, ਮੈਂ ਅਵੋਇਡ ਕਰ ਰਹੀ ਚੀਜ਼ਾਂ।
ਵਾਈਕਲ ਹੈ।
ਫਰੂਟ ਖਾਤੀ ਹੂੰ। ਬਿੰਦਰ ਮਿਲੀ ਅੱਜ ਮੈਨੂੰ ਗੁਰਦੁਆਰੇ ਮੈਂ ਜਾ ਕੇ ਆਈ ਮੈਂ 15-20 ਮਿੰਟ।
ਹਾਂ।
ਮੈਨੂੰ ਕਹਿ ਰਹੀ, ਹਾਏ ਤੂੰ ਕਿੰਨੂੰ ਕਿਆ ਹੋ ਗਿਆ, ਕਹਿੰਦੀ ਕਿੰਨੀ ਮਾੜੀ ਹੋ ਗਈ। ਮੈਂ ਕਿਹਾ, ਮੈਨੂੰ ਬਾਹਰ ਸਾਰੇ ਮਾੜੀ ਕਹਾ ਹੈ।
ਮਾੜੀ ਨਹੀਂ, ਮੈਂ ਨਹੀਂ ਖਾਂਦਾ ਪੁੱਤ।
ਤੂੰ ਵੀ ਘਰਾਂ 24 ਘੰਟੇ ਦੇਖਾ ਨਾ, ਜਿਹੜਾ ਕਦੇ ਕਦੇ ਦੇਖਾ ਨਾ, ਉਸ ਨੂੰ ਫੀਲ।
ਮੈਨੂੰ ਵੀ ਐਂ ਕਹਾ ਹੈ ਕਹੀਂ, ਪਰ ਮੈਂ ਦੁਬਾਰਾ ਫਿੱਟ ਜਾ ਹੋ ਗਿਆ, ਸੈੱਟ ਹੋ ਰਿਹਾ। ਐਂ ਕੁਛ ਨਹੀਂ ਹੁੰਦਾ, ਜੇ ਵੇਟ ਘਟਾ ਲਓ ਲੋਕ ਮਾੜਾ ਲੱਗ ਜੂਗੇ ਕਹਿਣ, ਜੇ ਜ਼ਿਆਦਾ ਵਧਾ ਲਓ ਉਹ ਲੈ ਲੈ ਯਾਰ, ਢਿੱਡ ਘੱਟ ਕਰ ਲੈ, ਸਰੀਰ ਘੱਟ ਕਰ ਲੈ। ਕਿਉਂ ਬਈ? ਹੁਣ ਦੇਖ ਜੋਤ ਨੂੰ, ਜੋਤ।
ਕਿੰਨੇ ਗੋਲ ਗੱਪੇ ਖਾਂਦਾ ਤੂੰ, ਤਾਂ ਹੀ ਗੋਲ ਗੱਪੇ ਵਰਗਾ ਹੋਇਆ ਪਿਆ। ਉਹ ਦੱਸ ਦੇ, ਠੀਕ ਹੈ, ਫੇਵਰਟ ਗੋਲ ਗੱਪੇ ਆ ਨੂੰ, ਗੋਲ ਗੱਪੇ ਹੀ ਖਾਂਦਾ ਵਾ, ਗੋਲ ਗੱਪੇ ਬਹੁਤ ਖਾਂਦਾ ਆ।
ਇਹ ਵਾਰਾ ਭੋਲਾ ਭਗਤਾ। ਤੇਰੇ ਵਰਗੇ ਦੋ ਤਿੰਨ ਹੋਰ ਜੰਮ ਜਾ, ਬਾਤ ਤੋਂ ਬਾਤ। ਕਿਉਂ ਬਈ? ਇਸ ਨੂੰ ਕਹਿ ਰਿਹਾ ਮੈਂ।
ਸਤਿ ਸ੍ਰੀ ਅਕਾਲ ਅਮਨ।
ਵੀ ਤੇਰੇ ਵਰਗੇ ਦੋ ਤਿੰਨ ਚਾਰ ਹੋਰ ਜੰਮ ਜਾ।
ਹੋਰ ਵੀ ਰੌਣਕਾਂ ਲੱਗ ਜਾਣਗੀਆਂ। ਆ ਜਾ ਅਨੂ, ਆ ਜਾ ਫਟਾਫਟ। ਯੋ ਨਾ ਅਨੂ ਆਈਲੈਟਸ ਵਾਲਿਆਂ ਨੂੰ ਨਾ ਉਹ ਕਰਾਵਾ ਸਟੱਡੀ, ਆਈਲੈਟਸ ਵਾਲਿਆਂ ਨੂੰ। ਆਪਣੀ ਕਾਸਟ ਕੀ ਹੈ, ਲੁਧਿਆਣੇ ਕੀ ਹੈ, ਜਿਹੜੀ ਲਾਈਵ ਆਵਾ ਆ।
ਠੰਡਾ ਪਿਆ ਹੁਣ।
ਇਹ ਤਾਂ ਠੰਡਾ ਪਤਾ ਕਿਉਂ ਆ, ਪੇੜ ਲੱਗ ਗਏ ਮੂਹਰੇ।
ਆਹ ਹਵਾ ਉੱਪਰ, ਹਵਾ ਪੇੜਾਂ 'ਚ ਘੁੰਮੀ ਜਾਂਦੀ ਆ।
ਛਾਂਗ ਦਿੰਦਾ ਨਾ, ਗਰਮੀਆਂ ਵਿੱਚ ਛਾਂਗਦੇ ਆ।
ਮੇਰੇ ਬਾਲ।
ਤੇਰੇ ਵਾਲ ਵੀ ਹੋ ਗਏ।
ਹੈਲੋ। ਕੱਢੇ ਕੱਢੇ ਬਾਲ।
ਉਹ ਜੋ ਸੁਣ ਰਹੇ ਆ।
ਦੋਏ ਬੈਠੇ ਚੱਲੇ ਜਰਾ। ਚੱਲ ਇੰਨਾ ਕੋਈ ਗੌਰ ਨਹੀਂ, ਇੰਨੀ ਕੋਈ ਗੌਰ ਨਹੀਂ।
ਇਸ ਵਾਰ ਨਹੀਂ ਆ ਰਿਹਾ, ਉਹ ਤਾਂ ਉੱਠ ਗਿਆ।
ਭੁੱਲਰ ਬੇਟਾ, ਹੈਲੋ ਆਂਟੀ, ਹੈਲੋ ਭੁੱਲਰ ਪੁੱਤ, ਕੀ ਹਾਲ ਚਾਲ ਹੈ? ਭੁੱਲਰ ਪੁੱਤ, ਕੀ ਹਾਲ ਚਾਲ ਹੈ? ਬਲਵੀਰ ਵੀਰ ਆ ਗਿਆ। ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਕਿਵੇਂ ਹੋ? ਅਨੂ ਦੀਦੀ, ਮੈਂ ਚਟਨੀ ਦੇ ਚਲਾ ਦੇ ਦੀਦੀ।
ਦਵਾਈ ਲੈਣੀ। ਚਟਨੀ ਵੀ ਦੇਖ ਲਿਓ। ਹਾਂ, ਮੈਂ ਪਹਿਲਾਂ ਰੋਟੀ
ਤੜਕਾ ਲਾਵਾਂਗੇ, ਮੈਂ ਝੋਲ ਬਣਾ ਕੇ। ਇਸ ਤਰੀਕੇ ਕੀ
ਮੈਂ ਤਾਂ ਪਤਾ ਹੀ ਨਹੀਂ
ਧਨੀਆ ਔਰ ਹਰੀ ਮਿਰਚ।
ਅਦਰਕ,
ਦੇਖ ਲੈ ਭਈਆ ਮੈਂ ਬਣਾ ਕੇ ਡੱਬੀ ਮਾ ਭਰ ਭਰ ਰੱਖੀ, ਮਸਾਲੇ ਖਾ ਲਏ ਨੇ। ਉਹ ਕਹਿੰਦੇ ਪੁਦੀਨਾ ਲਾ ਲੈ, ਪੁਦੀਨਾ ਤਾਂ ਮੈਂ ਚਟਨੀ ਤੋਂ ਖਾਂਦੀ ਨਹੀਂ। ਇਹ ਕਹਾ ਲਾਲ ਚਟਨੀ ਪਸੰਦ ਹੈ, ਲਾਲ ਮਿਰਚਾਂ ਕੀ ਜਿਹੜੀ ਲਾਲ, ਉਹ ਕਹਿ ਰਹੀ ਉਹ ਬਣਾਵਾਂਗੀ। ਫਿਰ ਆਂਟੀ ਮੈਂ ਪੁੱਛਿਆ, ਫਿਰ ਮੈਂ ਕਿਹਾ ਲਾਲ ਮਿਰਚਾਂ ਕੀ ਬਣਾ।
ਨਹੀਂ, ਉਹ ਮਸਾਲੇ ਛੋਟੇ ਹੁੰਦੇ ਮਾਂ ਬਾਪ ਦੇ ਮਸਾਲੇ ਨਹੀਂ ਖਾਣੇ।